ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਤੇ ਆਪਾਂ ਲੈਤੀ ਸੀ ਸਕੂਟਰੀ, ਹੋ ਗਿਆ ਸਾਲ ਤਕਰੀਬਨ, ਤੇ ਅੱਜ ਪਹਿਲੀ ਸਰਵਿਸ ਕਰਾਉਣ ਆਏ ਸਕੂਟਰੀ ਦੀ, ਸਾਲ ਹੋ ਗਿਆ। ਤੇ ਜਿਹੜੀਆਂ ਕਰੰਟ ਵਾਲੀਆਂ ਸਕੂਟਰੀਆਂ ਹੁੰਦੀਆਂ, ਕਹਿੰਦੇ ਵੀ ਉਹ ਜੇ ਧੋ ਦਈਏ ਤਾਂ ਖਰਾਬ ਹੋ ਜਾਂਦੀਆਂ ਗੀਆਂ, ਪਰ ਅੱਜ ਆਪਾਂ ਉਹਨੂੰ ਧੋਵਾਂਗੇ ਤੇ ਤੁਹਾਨੂੰ ਧੋਣ ਦਾ ਜੁਗਾੜ ਵੀ ਦੱਸਾਂਗੇ। ਤੇ ਬਾਕੀ ਆਪਣੇ ਭਰਾ ਵੀ ਧੋਂਦੇ ਆ ਮੌੜ ਮੰਡੀ, ਤੇ ਉਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਕਿਸੇ ਨੇ ਜੇ ਆਪ ਧੋਣੀ ਤਾਂ ਆਪ ਧੋ ਸਕਦਾ, ਨਹੀਂ ਇਹਨਾਂ ਕੋਲ ਵੀ ਆ ਕੇ ਧਵਾ ਸਕਦਾ। ਤੁਹਾਨੂੰ ਦੱਸਾਂਗੇ ਵੀ ਕਿਵੇਂ ਧੋਣੀ ਧੋਤੀ ਜਾਂਦੀ ਆ। ਖੋਲੀ ਜੁਗਾੜ ਇਹਦੇ ਵਿੱਚ ਆਹੀ ਹੁੰਦਾ ਸਾਰਾ। ਦੇਖੋ, ਸਾਲ ਹੋ ਗਿਆ ਜਮਾ ਸਰਵਿਸ ਨਹੀਂ ਕਰਾਈ ਆਪਾਂ, ਕਿੱਦਾਂ ਜੁਗਾੜ ਹੋਇਆ ਪਿਆ। ਤੇ ਬੈਟਰੀਆਂ ਕੱਢਤੀਆਂ ਤੇ ਆਹ ਚੀਜ਼ ਲੁਕੋ ਲਈ ਇੱਧਰਲੇ ਪਾਸੋਂ ਇਹਦੀ। ਆਹ ਥੱਲੇ ਦੇ ਗਾਰਾ ਗੂਰਾ ਕਿਵੇਂ ਲੱਗਿਆ ਪਿਆ ਹੈਗਾ। ਆਹ ਉੱਥੋਂ ਗਲ ਜਾ ਬੰਨਤਾ ਵੀ ਪਾਣੀ ਨਾ ਪੈ ਜੇ ਇੱਥੋਂ। ਸਾਲ ਹੋ ਗਿਆ ਲੈਤੀ, ਜਵਾਕਾਂ ਨੂੰ ਲੈ ਕੇ ਦਿੱਤੀ ਸੀ ਉਦੋਂ ਇਹ। ਐਂ ਕਰਕੇ ਖਾਲੀ ਧੋਣੀ ਹੁਣ ਇਹ। ਬਾਕੀ ਆਹ ਨਵੀਆਂ ਵੀ ਇਹਨਾਂ ਕੋਲੇ ਹੈਗੀਆਂ ਹੀ ਆ, ਕਹਿੰਦੇ ਤਿੰਨ ਸਰਵਿਸਾਂ ਫ੍ਰੀ ਆ, ਕਹਿੰਦੇ ਜੇ ਸਕੂਟਰੀ ਲਵੋਗੇ। ਆਹ ਆਹ ਸਕੂਟਰ ਵੀ ਖੜੇ ਆ, ਇੱਕ ਨੰਬਰ ਸਕੂਟਰ ਆ ਵੀ। ਆਹ ਬਹੁਤ ਸੋਹਣੇ ਸਕੂਟਰ ਯਾਰ,
ਇਹ ਨਵਾਂ ਮਾਡਲ ਆਇਆ ਅੱਜ ਹੀ ਆਇਆ।
ਅੱਜ ਹੀ ਆਇਆ ਨਵਾਂ, ਸੋਹਣਾ ਲੱਗਦਾ ਸਕੂਟਰ ਆਹ। ਆਹ ਐਡਰੈਸ ਆ ਇਹਨਾਂ ਦਾ, ਦੇਖੋ। ਹਾਂ, ਆ ਵੀ ਧੋਣ ਵਾਸਤੇ ਆਈ ਆ, ਆਹ ਵੀ ਧੋਣ ਵਾਸਤੇ ਆਈ ਆ। ਦੇਖੋ, ਇਹਦਾ ਵੀ ਕੱਢਤਾ ਜੁਗਾੜ ਸਾਰਾ। ਕਹਿ ਦਿੰਦੇ ਆ ਕਿ ਸਕੂਟਰੀ ਧੋਤੀ ਨਹੀਂ ਜਾਂਦੀ ਕਰੰਟ ਵਾਲੀ, ਚੱਕੋ ਧੋਤੀ ਅੱਜ ਫਿਰ। ਬਾਈ ਕਹਿੰਦੇ ਸਾਤੋਂ ਸਕੂਟਰੀਆਂ ਲਾਉਂਗੇ ਤਿੰਨ ਸਰਵਿਸਾਂ ਫ੍ਰੀ। ਆ ਆ ਗਿਆ ਇਹਨਾਂ ਦਾ ਇੱਥੇ ਨੇੜੇ ਪੈਟਰੋਲ ਪੰਪ ਮੌੜ ਮੰਡੀ, ਪੁਰਾਣਾ ਪੈਟਰੋਲ ਪੰਪ। ਚੱਕ ਸ਼ੈਂਪੂ ਮਾਰਤਾ। ਸਾਲ ਬਾਅਦ ਨਵਾਈ ਆ, ਸਾਲ ਬਾਅਦ ਸਹੀ। ਪਹਿਲਾਂ ਕਹਿੰਦੇ ਆ ਕਿ ਪਾਣੀ ਪੈ ਜੂ, ਇਹ ਚ ਪਾਣੀ ਪੈ ਜੂ, ਫਿਰ ਉਹੀ ਗੱਲ ਆ ਨਾ, ਜਿਹਦਾ ਧੰਦਾ ਗਾ ਉਹੀ ਜਾਣਦਾ ਗਾ। ਇਹਨਾਂ ਨੇ ਸਾਰਾ ਜੁਗਾੜ ਕੱਢ ਕੇ ਉੱਧਰ ਰੱਖਿਆ ਪਿਆ ਹੈਗਾ, ਫੇਰ ਧੋਤੀ ਆ। ਵੀ ਮੁੰਡੇ ਨੇ ਸਕੂਟਰੀ ਚਮਕਾਤੀ ਜਮਾ, ਤੇ ਕੰਮ ਓਕੇ ਆ ਜਮਾ, ਇੱਕ ਨੰਬਰ ਤਸੱਲੀ ਬਖਸ਼। ਵੀ ਨਹੀਂ ਪਹਿਲਾਂ ਡਰੀਏ ਜਾਂਦੇ ਸੀ ਵੀ ਇਹ ਧੋਤੀ ਜਾਂਦੀ ਹੈ ਕਿ ਨਹੀਂ, ਫਿਰ ਇਹਨਾਂ ਧੰਦਾ ਭਾਈ ਇਹਨਾਂ ਨੇ ਧੋਤੀ ਅੱਜ। ਤੇ ਤੁਹਾਨੂੰ ਫਿਰ ਦੱਸਦੇ ਆਂ ਵੀ ਮੌੜ ਮੰਡੀ ਪੁਰਾਣੇ ਪੰਪ ਕੋਲੇ ਜੀ, ਤੇਲ ਵਾਲੇ ਕੋਲੇ, ਤੇ ਜਗਜੀਤ ਵਾਲੇ ਭਰਾ ਆਪਣੇ, ਉੱਥੇ ਸਕੂਟਰੀਆਂ ਵੀ ਮਿਲਦੀਆਂ ਹੀ ਆ। ਆ ਸਾਰੀਆਂ ਖੜੀਆਂ, ਨਵੇਂ ਮਾਡਲ ਵੀ ਆਏ ਪਏ ਨੇ, ਤੇ ਉੱਥੇ ਸ- ਸਕੂਟਰੀਆਂ ਦੀ ਸਰਵਿਸ ਵੀ ਕੀਤੀ ਜਾਂਦੀ ਹੈ ਜੀ। ਆਹ ਨੰਬਰ ਆ ਜੀ ਇਹਨਾਂ ਦਾ, ਤੇ ਕਨੈਕਟ ਕਰ ਸਕਦੇ ਹੋ।